ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਮੌਜੂਦ ਹਾਂ ਜੀ ਮਸ਼ਹੂਰ ਪਿੰਡ ਜਰਗ ਵਿਖੇ, ਜਿੱਥੇ ਗੱਲ ਕਰੀਏ ਆਪਾਂ ਵਿਸ਼ਵ ਦੇ ਪ੍ਰਸਿੱਧ ਜਰਗ ਦੇ ਮੇਲਿਆਂ ਦੀ ਅੱਜ ਸ਼ੁਰੂਆਤ ਹੋਈ ਆ। ਜੇਕਰ ਗੱਲ ਕਰੀਏ ਪੰਜਾਬ ਦੇ ਪ੍ਰਮੁੱਖ ਮੇਲਿਆਂ ਦੀ, ਤਾਂ ਪੰਜਾਬ ਦੇ ਪ੍ਰਮੁੱਖ ਮੇਲਿਆਂ ਦੇ ਵਿੱਚੋਂ ਇੱਕ ਜਰਗ ਦਾ ਮੇਲਾ ਆਉਂਦਾ, ਕਿਉਂਕਿ ਵਿਸ਼ਵ ਦੇ ਵਿੱਚ ਮਸ਼ਹੂਰ ਆ। ਜੇਕਰ ਗੱਲ ਕਰੀਏ ਆਪਾਂ ਵੱਖ-ਵੱਖ ਵੰਨਗੀਆਂ ਦੀ, ਵੱਖ-ਵੱਖ ਲੋਕ ਕਲਾਵਾਂ ਦੀ, ਵੱਖ-ਵੱਖ ਪੰਜਾਬ ਦੇ ਰੰਗਾਂ ਦੀ, ਤਾਂ ਉਹ ਜਰਗ ਦੇ ਮੇਲੇ ਤੇ ਦੇਖਣ ਨੂੰ ਮਿਲਦੇ ਨੇ। ਸੋ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਵਿਸ਼ਵ ਪ੍ਰਸਿੱਧ ਜਰਗ ਦਾ ਪਹਿਲਾ ਮੇਲਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਜਿਹੜੇ ਮਾਈ ਦੇ ਸ਼ਰਧਾਲੂ ਨੇ, ਮਾਈ ਦੀਆਂ ਜਿਹੜੀਆਂ ਸੰਗਤਾਂ ਨੇ, ਮਾਈ ਨੂੰ ਅਥਾਹ ਪਿਆਰ ਕਰਨ ਵਾਲੀਆਂ ਸੰਗਤਾਂ ਨੇ, ਉਹ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਤੁਸੀਂ ਵੇਖ ਹੀ ਸਕਦੇ ਹੋ। ਆਓ ਤੁਹਾਨੂੰ ਜਰਗ ਦੇ ਮੇਲੇ ਨਾਲ ਸੰਬੰਧਿਤ ਹੋਰ ਵੀ ਵੱਖ-ਵੱਖ ਪ੍ਰਕਾਰ ਦੇ ਇਹਦੇ ਰੰਗ ਅਸੀਂ ਦਿਖਾਉਂਦੇ ਹਾਂ। ਸੋ ਆਓ ਆਪਾਂ ਦੇਖਦੇ ਹਾਂ ਜੀ ਜਰਗ ਦਾ ਪਹਿਲਾ ਮੇਲਾ।
ਸੋ ਦੋਸਤੋ, ਇਸ ਵਕਤ ਸਾਡੇ ਦਰਮਿਆਨ ਸ਼ੇਖ ਬਾਬਾ ਫਰੀਦ ਜੀ ਦੇ ਜਿਹੜਾ ਅਸਥਾਨ ਆ ਜੀ ਪਿੰਡ ਜਰਗ ਵਿਖੇ, ਮੇਲੇ ਵਾਲੇ ਸਥਾਨ ਤੇ ਉਹਦੇ ਮੁੱਖ ਸੇਵਾਦਾਰ ਸ਼ਾਹ ਨਵਾਜ਼ ਖਾਂ ਬਿੱਲੀ ਜਰਗ ਨੇ। ਜਰਗ ਦੇ ਮੇਲਿਆਂ ਦੀ ਸ਼ੁਰੂਆਤ ਹੋਈ ਆ ਅੱਜ ਤੋਂ। ਪੁੱਛਦੇ ਆ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿ ਕਿਸ ਤਰ੍ਹਾਂ ਦੇਖਦੇ ਨੇ ਇਹ ਜਰਗ ਦੇ ਮੇਲੇ ਦੋ ਹਜ਼ਾਰ ਚੌਵੀ ਨੂੰ। ਸ਼ਾਹਨਵਾਜ਼ ਖਾਨ ਜੀ, ਮੇਲੇ ਦੀ ਜਰਗ ਦੇ ਮੇਲਿਆਂ ਦੀ ਸ਼ੁਰੂਆਤ ਹੋ ਚੁੱਕੀ ਆ, ਵਿਸ਼ਵ ਦੇ ਵਿੱਚ ਪ੍ਰਸਿੱਧ ਨੇ। ਇਹ ਦੁਪਹਿਰ ਕੁ ਵੇਲੇ ਦਾ ਟਾਈਮ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਰਗ ਦੇ ਇਹਨਾਂ ਮੇਲਿਆਂ ਨੂੰ?
ਪਹਿਲਾਂ ਤਾਂ ਲਾਲੀ ਵੀਰ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਜੋ ਤੁਸੀਂ ਜਰਗ ਦੇ ਮੇਲਿਆਂ ਦੀ ਜਾਣਕਾਰੀ ਦਿੰਦੇ ਹੋ ਪੂਰੇ ਪੰਜਾਬ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਐਨ ਆਰ ਆਈ ਭਰਾਵਾਂ ਨੂੰ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਸ਼ਾਹਨਵਾਜ਼ ਖਾਨ ਧੰਨਵਾਦ ਕਰਦਾ ਜੀ। ਅਤੇ ਨਾਲ ਹੀ ਸਾਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਇਹ ਜਿਹੜਾ ਜਰਗ ਦਾ ਮੇਲਾ ਭਾਈਚਾਰਕ ਸਾਂਝਾਂ ਜੋੜਦਾ ਮੇਲਾ ਜੀ ਇਹ, ਕਿਉਂਕਿ ਇਹ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਜੇ ਦੇਖਿਆ ਜਾਵੇ ਬਾਬਾ ਫਰੀਦ ਸਾਹਿਬ ਜੀ ਗੰਜ ਸ਼ੱਕਰ ਰਹਿਮਤੁੱਲਾ ਸੱਚੀ ਸਰਕਾਰ ਜੀ ਦਾ ਦਰਬਾਰ ਆ, ਜੇ ਦੇਖਿਆ ਜਾਵੇ ਨਿੱਕੀ ਮਾਤਾ ਬਸੰਤੀ ਜੀ ਦਾ ਦਰਬਾਰ ਆ, ਜੇ ਦੇਖਿਆ ਜਾਵੇ ਸ਼ੀਤਲਾ ਮਾਤਾ ਜੀ ਦਾ ਦਰਬਾਰ ਆ ਅਤੇ ਮਸਾਣੀ ਕਾਲੀ ਮਾਤਾ ਜੀ ਦਾ ਦਰਬਾਰ ਆ। ਉਰੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆ ਕੇ ਸਜਦਾ ਸਲਾਮ ਕਰਦੇ ਨੇ। ਇਹ ਬਹੁਤ ਵੱਡੀ ਗੱਲ ਆ ਜੀ। ਮੈਂ ਸਮਝਦਾ ਵੀ ਜਿਵੇਂ ਕਿ ਜੋ ਆਪਣੇ ਜਰਗ ਦੇ ਸ਼ੀਸ਼ਦਾਨੀ ਰਾਜਾ ਜਗਦੇਵ ਜੀ ਨੇ ਇਸ ਪਿੰਡ ਦੀ ਨੀਂਹ ਰੱਖੀ ਸੀ ਗਿਆਰਾਂ ਸੌ ਪੰਜਾਹ ਈਸਵੀ ਦੇ ਵਿੱਚ, ਮੈਂ ਉਸ ਸੂਰਬੀਰ ਰਾਜੇ ਨੂੰ ਸਜਦਾ ਸਲਾਮ ਕਰਦਾ ਵੀ ਜਿਹਨੇ ਏਕਤਾ ਦਿਖਾਈ, ਕਿਉਂਕਿ ਉਦੋਂ ਵੀ ਆਪਾਂ ਸਮਝਦੇ ਹਾਂ ਵੀ ਕਿਤੇ ਨਾ ਕਿਤੇ ਮੁਗਲਾਂ ਦਾ ਰਾਜ ਸੀ, ਪਰ ਉਹਨੇ ਫਿਰ ਵੀ ਸਾਰੇ ਭਾਈਚਾਰਿਆਂ ਦਾ ਸਤਿਕਾਰ ਕਰਕੇ ਆਪਣੇ ਨਾਲ ਜੋੜ ਕੇ ਇਸ ਜਰਗ ਪਿੰਡ ਨੂੰ ਬੰਨ੍ਹਿਆ, ਜਾਣੀ ਕਿ ਇਸ ਪਿੰਡ ਦੀ ਨੀਂਹ ਰੱਖੀ ਗਿਆਰਾਂ ਸੌ ਪੰਜਾਹ ਈਸਵੀ ਦੇ ਵਿੱਚ ਰਾਜਾ ਜਗਦੇਵ ਜੀ ਨੇ। ਅਤੇ ਗਿਆਰਾਂ ਸੌ ਤੀਹ ਈਸਵੀ ਵਿੱਚ ਰਾਜੇ ਜਗਦੇਵ ਜੀ ਨੇ ਛਪਾਰ ਪਿੰਡ ਦੀ ਨੀਂਹ ਰੱਖੀ ਹੈ। ਇਹ ਜਿਹੜੇ ਇਤਿਹਾਸਕ ਮੇਲੇ ਨੇ, ਇਹ ਪੰਜਾਬ ਦੇ ਤਿੰਨ ਮੇਲੇ ਨੇ, ਜਰਗ ਦਾ ਮੇਲਾ, ਛਪਾਰ ਦਾ ਮੇਲਾ ਅਤੇ ਜਗਰਾਉਂ ਦੀ ਰੌਸ਼ਨੀ, ਇਹ ਤਿੰਨੇ ਹੀ ਮੇਲੇ ਮੰਨੇ ਪਰਮੰਨੇ ਮੇਲੇ ਨੇ।
ਤਿੰਨ ਜੀ।
ਪਰ ਕਿਤੇ ਨਾ ਕਿਤੇ ਜਿਹੜਾ ਸਾਡਾ ਯੂਥ ਆ ਜਾਂ ਸਾਡੀਆਂ ਭੈਣਾਂ ਨੇ ਇਸ ਮੇਲੇ ਤੋਂ ਦੂਰ ਹੁੰਦੇ ਜਾਂਦੇ ਨੇ। ਇਹ ਮੇਲੇ ਦੇ ਨਾਲ ਜੁੜੋ, ਕਿਉਂਕਿ ਇੱਥੇ ਪਿਆਰ ਮਿਲਦਾ, ਅਮਨ ਸ਼ਾਂਤੀ ਮਿਲਦੀ ਆ।
ਮੈਂ ਦੁਬਾਰਾ ਫੇਰ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਜਰਗ ਦੇ ਮੇਲੇ ਦੀਆਂ ਰੌਣਕਾਂ ਲੱਗੀਆਂ ਨੇ, ਜਿਹਨੂੰ ਕਿ ਵੱਡਾ ਮੇਲਾ ਕਿਹਾ ਗਿਆ, ਕਿਉਂਕਿ ਪੁੱਤ ਜੇ ਪਹਿਲਾ ਮਾਂ ਦੇ ਹੋਵੇ ਉਹੀ ਵੱਡਾ ਹੁੰਦਾ। ਕਈ ਭਰਾ ਕਹਿੰਦੇ ਨੇ ਦੂਜਾ ਮੇਲਾ ਵੱਡਾ ਜੀ, ਪਹਿਲਾ ਵੱਡਾ ਹੁੰਦਾ, ਦੂਜਾ ਛੋਟਾ ਹੀ ਹੁੰਦਾ। ਦੂਜਾ ਨੌ ਅਪ੍ਰੈਲ ਦਾ ਮੇਲਾ ਜਿਹੜਾ ਉਹ ਛੋਟਾ ਮੇਲਾ। ਤੀਜੇ ਮੇਲੇ ਤੇ ਆਪਾਂ ਯਾਨੀ ਕਿ ਪੰਦਰਾਂ ਤਰੀਕ ਨੂੰ ਇੱਥੇ ਸੂਫੀਆਂ ਦਾ ਮੇਲਾ ਰੱਖਿਆ ਹੋਇਆ। ਸਾਰੀ ਸੰਗਤ ਨੂੰ ਕਹੂੰਗਾ ਵੀ ਆਪਣੇ ਇੱਥੇ ਆ ਕੇ ਮਾਤਾ ਦੇ ਦਰਸ਼ਨ ਕਰਿਆ ਕਰੋ, ਕੋਈ ਗਲਤੀ ਨਾ ਕਰਿਆ ਕਰੋ, ਆਪਣੇ ਸਮਾਨ ਦਾ ਧਿਆਨ ਰੱਖਿਆ ਕਰੋ। ਬਾਰ-ਬਾਰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ ਨੇ। ਜ਼ਿਆਦਾ ਗੱਲਾਂ ਨਾ ਕਰੀਏ, ਇੱਕ ਬੋਲ ਜ਼ਰੂਰ ਕਹੀਏ, ਜਿਵੇਂ ਕਿ ਕਿਸੇ ਗਾਉਣ ਵਾਲੇ ਨੇ ਗਾਇਆ ਅਤੇ ਲਿਖਣ ਵਾਲੇ ਨੇ ਲਿਖਿਆ। ਕਹਿੰਦਾ ਚੱਲ ਚੱਲੀਏ ਜਰਗ ਦੇ ਮੇਲੇ, ਉਹ ਚੱਲ ਚੱਲੀਏ ਜਰਗ ਦੇ ਮੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ, ਨੀ ਮੁੰਡਾ ਤੇਰਾ ਮੈਂ ਚੱਕ ਲੂੰ, ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਕਿਉਂਕਿ ਜਿਵੇਂ ਮੈਂ ਗਾਇਆ, ਮੈਂ ਆਪਣੀ ਘਰ ਵਾਲੀ ਲਈ ਗਾਇਆ ਹੈ, ਇਹ ਨਹੀਂ ਵੀ ਕਿਸੇ ਹੋਰ ਦਾ ਮੁੰਡਾ ਚੱਕ ਲਾਂਗੇ ਹੋਰੋਂ ਮੇਲੇ ਤੋਂ, ਆਪਣੇ ਪਰਿਵਾਰ ਦਾ ਵੀ ਚੱਲ ਚੱਲੀਏ ਆਪਾਂ ਘੁੰਮ ਕੇ ਆਈਏ।
ਪਰ ਜਲਦੀ ਇਹ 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 ਗੀਤ ਦੇ ਵਿੱਚ ਪਰਿਵਾਰ ਦੀ ਗੱਲ ਹੋ ਰਹੀ ਹੈ।
ਪਰਿਵਾਰ ਦੀ ਗੱਲ ਹੈ ਜੀ, ਪਰਿਵਾਰ।
ਹਾਂ, ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਹਾਂ ਭੀੜ ਜ਼ਿਆਦੇ ਆ, ਵੀ ਜਵਾਕਾਂ ਨੂੰ ਕੌਣ ਸਾਂਭੂ, ਨਿਆਣਿਆਂ ਨੂੰ ਕੌਣ ਸਾਂਭੂ, ਇਹ ਇੱਕ ਕਹਾਵਤ ਬਣੀ ਹੋਈ ਹੈ।
ਹਾਂ, ਠੀਕ ਆ ਜੀ, ਬਿਲਕੁਲ ਬਿਲਕੁਲ। ਇਹ ਕਹਾਵਤ ਆ ਜੀ ਵੀ ਆਪਣੇ ਪਰਿਵਾਰ ਨੂੰ ਉਹ ਕਹਿੰਦਾ, ਜਿਵੇਂ ਅੱਗੇ ਆਪਣੇ ਬਜ਼ੁਰਗ ਕਈ ਉਰੇ ਰਾਤ ਰੁਕਦੇ ਹੁੰਦੇ ਸੀ, ਹੁਣ ਸਾਧਨ ਘਰੋਂ ਘਰ ਨੇ। ਅੱਗੇ ਉਹ ਟਰੱਕ ਕਰ ਲੈਂਦੇ ਸੀ ਜਾਂ ਬੱਸਾਂ 'ਚ ਆ ਜਾਂਦੇ ਸੀ, ਰਾਤ ਰੁਕਦੇ ਸੀ। ਹੁਣ ਘਰੇ ਘਰ ਤਾਂ ਤਿੰਨ ਤਿੰਨ ਮੋਟਰਸਾਈਕਲ ਨੇ ਜੀ, ਅਗਲਾ ਕਿੱਕ ਮਾਰਦਾ ਸਿੱਧਾ ਘੰਟੇ 'ਚ ਉਰੇ। ਠੀਕ ਆ ਜੀ। ਉਦੋਂ ਉਹ ਕਹਿੰਦੇ ਹੁੰਦੇ ਸੀ ਬਜ਼ੁਰਗ ਵੀ ਚੱਲ ਭਗਵਾਨ ਨੇ ਚੱਲੀਏ ਜਰਗ ਦੇ ਮੇਲੇ, ਮੁੰਡੇ ਨੂੰ ਤਾਂ ਮੈਂ ਹੀ ਚੱਕ ਲੂੰ ਗੋਦੀ।
ਮੈਂ ਚੱਕ ਲੂੰਗਾ। ਅੱਛਾ ਸ਼ਾਹਨਵਾਜ਼ ਖਾਨ ਜੀ, ਇੱਕ ਗੱਲ ਕਰੀਏ, ਜਰਗ ਦਾ ਮੇਲਾ, ਛਪਾਰ ਦਾ ਮੇਲਾ ਤੇ ਜਗਰਾਉਂ ਦੀ ਰੋਸ਼ਨੀ ਹੈ ਨਾ, ਇਹ ਜਰਗ ਦੇ ਮੇਲੇ ਤੇ ਚਲੋ ਆਪਣੇ ਜਿਹੜੇ ਦਰਸ਼ਕ ਦੇਖ ਵੀ ਰਹੇ ਨੇ, ਕਿਹੜੀਆਂ ਕਿਹੜੀਆਂ ਉਹ ਪੰਜਾਬੀ ਸੱਭਿਆਚਾਰ ਨਾਲ ਅਲੱਗ ਵੰਨਗੀਆਂ ਨੇ ਹੈ ਨਾ ਜੀ, ਜਿਹੜੀਆਂ ਉਰੇ ਦੇਖਣ ਨੂੰ ਮਿਲਦੀਆਂ ਨੇ, ਜਾਂ ਜਿਹੜੇ ਆਪਣੇ ਸ਼ਰਧਾਲੂ ਨੇ ਜਾਂ ਸੰਗਤਾਂ ਨੇ ਉਹ ਜਰਗ ਦੇ ਮੇਲੇ 'ਚ ਪਹੁੰਚਣ, ਪੰਜਾਬੀ ਸੱਭਿਆਚਾਰ ਦੀਆਂ ਕਿਹੜੀਆਂ ਵੱਖਰੀਆਂ ਵੰਨਗੀਆਂ ਨੇ ਜਿਹੜੀਆਂ ਪੰਜਾਬ ਦੇ ਹੋਰ ਕਿਸੇ ਮੇਲੇ ਵਿੱਚ ਨਹੀਂ ਦੇਖਣ ਨੂੰ ਮਿਲਦੀਆਂ?
ਆਹ ਗੱਲ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪੰਜਾਬੀ ਮਾਂ ਬੋਲੀ ਦੇ ਥੰਮ ਸਾਡੇ ਜੋ ਟੋਭੇ ਦੇ ਉੱਤੇ ਉਹ ਕਲਚਰ ਦਿਖਾਉਂਦੇ ਨੇ ਪੂਰਾ ਵਿਰਸਾ ਵੀ, ਢੱਡ ਸਰੰਗੀਆਂ ਨਾਲ ਉਹ ਗਾਉਂਦੇ ਨੇ ਅਤੇ ਕਾਟੋਆਂ, ਗਿਰਦਾ, ਗੁਪਚੂ, ਢੱਡ, ਇਹ ਜਿਹੜੇ ਲੋਕ ਸਾਜ਼ ਨੇ ਉਹ ਉਹਨਾਂ ਨੂੰ ਦਿਖਾਉਂਦੇ ਨੇ। ਪਰ ਸਾਡਾ ਯੂਥ ਨੂੰ ਪਤਾ ਹੀ ਨਹੀਂ ਹੋਣਾ, ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਕਈਆਂ ਨੂੰ ਤਾਂ ਐਂ ਨਹੀਂ ਪਤਾ ਹੋਣਾ ਵੀ ਕਾਟੋ ਕਿਹਨੂੰ ਕਹਿੰਦੇ ਨੇ, ਢੱਡ ਕਿਹਨੂੰ ਕਹਿੰਦੇ ਨੇ, ਸਰੰਗੀ ਕਿਹਨੂੰ ਕਹਿੰਦੇ ਨੇ, ਜਿਹਦਾ ਸੌ ਰੰਗ ਆ ਸਰੰਗੀ, ਠੀਕ ਆ ਜੀ, ਅਤੇ ਤੂੰਬੀ, ਤੂੰਬਾ, ਇਹ ਨਵੀਂ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਚੀਜ਼ ਆ।
ਜਿਵੇਂ
ਪਰ ਇੱਥੇ ਜੇ ਕਿਸੇ ਨੇ ਦੇਖਣੀ ਹੋਵੇ ਜਿਉਂਦੀ ਜਾਗਦੀ ਮਿਸਾਲ, ਉਹ ਜਰਗ ਦੇ ਮੇਲੇ ਤੇ ਆ ਕੇ ਦੇਖੇ, ਉਹਨੂੰ ਪਤਾ ਲੱਗੂਗਾ।
ਬਾਕੀ ਜਿਵੇਂ ਆਪਾਂ ਕਹੀਏ ਕਿ ਨਚਾ ਨਚਾਰਾਂ ਦੇ ਨਾਚ, ਜਿਹਨੂੰ ਆਪਾਂ ਕਹਿ ਦਈਏ ਕਿ ਜਿਹੜੀ ਜਿਨ੍ਹਾਂ ਦਾ ਜੱਦੀ ਪੁਸ ਜੱਦੀ ਪੁਸ਼ਤੀ ਇਹ ਕੰਮ ਆ, ਜਿਵੇਂ ਨਚਾਰਾਂ ਦੇ ਨਾਚ ਹੋ ਗਏ, ਮਿੱਟੀ ਕੱਢਣਾ ਹੋ ਗਿਆ, ਜਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕਲਾਵਾਂ ਨੇ ਉਹ ਜਰਗ ਦੇ ਮੇਲੇ ਤੇ ਦੇਖਣ ਨੂੰ ਮਿਲਦੀਆਂ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਕਿੱਡੇ ਕਿੱਡੇ ਸੱਪ ਲਈ ਫਿਰਦੇ ਨੇ ਵੀਰ ਜੋਗੀ, ਹਾਂਜੀ, ਕੋਈ ਕੁਛ ਲਈ ਬੈਠਾ, ਜਿਵੇਂ ਢੋਲ, ਜਿਵੇਂ ਤੁਸੀਂ ਗੱਲ ਕੀਤੀ ਹੈ ਨਚਾਰਾਂ, ਜਿਹੜੇ ਆ ਕੇ ਉਰੇ ਚੌਂਕੀ ਭਰਦੇ ਨੇ, ਨੱਚਦੇ ਨੇ, ਢੋਲਕੀਆਂ, ਹਾਂਜੀ ਹਾਂ, ਸਾਰਾ ਕੁਝ।
ਹਾਂ ਹਾਂ ਹਾਂ, ਢੋਲ ਦੀਆਂ ਢੋਲ ਦੀਆਂ ਵੱਖ ਵੱਖ ਸੁਰਾਂ ਹੈ,
ਜੇ ਜਿਉਂਦੀ ਜਾਗਦੀ ਮਿਸਾਲ ਕਿਸੇ ਨੇ ਭਾਈਚਾਰਕ ਸਾਂਝ ਅਤੇ ਨਵਾਂ ਰੰਗ ਦੇਖਣਾ, ਉਹ ਜਰਗ ਦਾ ਮੇਲਾ ਦੇਖੋ ਜੀ, ਪੰਜਾਬ ਦਾ ਰੰਗ, ਪੂਰੇ ਵਿਸ਼ਵ ਦੇ ਵਿੱਚ ਛਾਇਆ ਹੋਇਆ ਪਿੰਡ ਜਰਗ।
ਪੰਜਾਬ ਦਾ ਰੰਗ। ਬਿਲਕੁਲ,
ਇਹਦਾ ਰੰਗ ਦੇਖਣਾ ਤਾਂ ਜਰਗ ਦੇ ਮੇਲੇ ਤੇ ਆਓ ਤੇ ਰੰਗ ਦੇਖੋ।
ਹਾਂ, ਰੰਗ। ਬਹੁਤ ਬਹੁਤ ਧੰਨਵਾਦ ਸ਼ਾਹਨਵਾਜ਼ ਖਾਨ।
ਤੁਹਾਡਾ ਹੀ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਨ ਸ਼ਾਹਨਵਾਜ਼ ਖਾਂ Vill Jarg, ਮੁੱਖ ਸੇਵਾਦਾਰ ਸ਼ੇਖ ਬਾਬਾ ਫਰੀਦ ਜੀ ਦੀ ਜਿਹੜੀ ਉਰੇ ਅਸਥਾਨ ਬਣਿਆ ਹੋਇਆ, ਦਰਗਾਹ ਬਣੀ ਹੋਈ ਆ। ਇਹ ਗੱਲ ਆਪਾਂ ਕਰ ਰਹੇ ਸੀਗੇ ਜਰਗ ਦੇ ਮੇਲਿਆਂ ਦੀ ਕਿ ਜੇਕਰ ਤੁਸੀਂ ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਵਿਰਾਸਤ, ਪੰਜਾਬ ਦੀਆਂ ਲੋਕ ਕਲਾਵਾਂ ਜਿਹੜੀਆਂ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ, ਬੜੀਆਂ ਬੜੀਆਂ ਕਹਾਣੀਆਂ ਦੇ ਵਿੱਚ ਪੜ੍ਹਦੇ ਹਾਂ, ਜਿਉਂਦੀ ਜਾਗਦੀ ਮਿਸਾਲ ਜੇਕਰ ਤੁਸੀਂ ਦੇਖਣੀ ਆ ਤਾਂ ਜਰਗ ਦੇ ਮੇਲੇ ਤੇ ਉਹ ਮਿਲਦੀ ਆ। ਪੰਜਾਬ ਦਾ ਪ੍ਰਮੁੱਖ ਜਿਹਨੂੰ ਆਪਾਂ ਕਹਿ ਦਈਏ ਮੇਲਾ ਜਰਗ ਦਾ, ਉਹਨੂੰ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ। ਧੰਨਵਾਦ ਜੀ, ਸ਼ੁਕਰੀਆ।